ਸੋ ਹੁਣ ਤੱਕ ਦੀ ਵੱਡੀ ਖਬਰ ਜੋ ਸਾਹਮਣੇ ਆ ਰਹੀ ਹੈ, ਉਹ Raghav Chadha ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਆਪ ਨੇਤਾ Raghav Chadha ਗੰਭੀਰ ਬਿਮਾਰੀ ਤੋਂ ਪੀੜਿਤ ਦੱਸੇ ਗਏ ਨੇ। ਜੇਕਰ ਉਹਨਾਂ ਦਾ ਸਮੇਂ ਸਿਰ ਇਲਾਜ ਨਾ ਹੁੰਦਾ ਤਾਂ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵੀ ਜਾ ਸਕਦੀ ਸੀ। ਜੀ ਹਾਂ, ਵੱਡੀ ਖਬਰ ਜੋ ਸਾਹਮਣੇ ਆ ਰਹੀ ਹੈ ਕਿ ਗੰਭੀਰ ਬਿਮਾਰੀ ਸੀ ਉਹਨਾਂ ਨੂੰ, ਜਿਸ ਤੋਂ ਬਾਅਦ ਉਹ ਅੱਖਾਂ ਦੀ ਸਰਜਰੀ ਦੇ ਲਈ ਯੂਕੇ ਗਏ ਸਨ। Raghav Chadha ਨੂੰ ਅੱਖਾਂ ਦੀ ਇੱਕ ਗੰਭੀਰ ਬਿਮਾਰੀ ਸੀ, ਜਿਸ ਤੋਂ ਬਾਅਦ ਇਹ ਆਖਿਆ ਗਿਆ ਹੈ ਜੇਕਰ ਸਮੇਂ ਸਿਰ ਇਸ ਬਿਮਾਰੀ ਦਾ ਇਲਾਜ ਨਾ ਕੀਤਾ ਜਾਂਦਾ ਤਾਂ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਹੈ ਜੋ ਕਿ ਜਾ ਸਕਦੀ ਸੀ। ਪਰਿਨੀਤੀ ਚੋਪੜਾ ਦੇ ਪਤੀ ਅਤੇ ਸਿਆਸਤਦਾਨ ਨੇ Raghav Chadha ਗੰਭੀਰ ਬਿਮਾਰੀ ਤੋਂ ਪੀੜਿਤ ਦੱਸੇ ਗਏ ਨੇ, ਜਿਸ ਤੋਂ ਬਾਅਦ ਬ੍ਰਿਟੇਨ ਦੇ ਵਿੱਚ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਕਿ Raghav Chadha ਦਾ ਕੁਝ ਹੀ ਚਿਰ ਪਹਿਲਾਂ ਪਰਿਨੀਤੀ ਦੇ ਨਾਲ ਵਿਆਹ ਹੋਇਆ ਸੀ, ਜਿਸ ਤੋਂ ਬਾਅਦ Raghav Chadha ਯੂਕੇ ਚਲੇ ਗਏ, ਜਿਸ ਤੋਂ ਬਾਅਦ ਖਬਰ ਆਈਆਂ ਸੀ ਕਿਸੇ ਇਲਾਜ ਦੇ ਲਈ ਯੂਕੇ ਗਏ ਨੇ। ਪਰਿਨੀਤੀ ਚੋਪੜਾ ਤੇ Raghav Chadha ਬਾਲੀਵੁੱਡ ਦੇ ਸਭ ਤੋਂ ਮਸ਼ਹੂਰ ਜੋੜੀਆਂ ਦੇ ਵਿੱਚੋਂ ਇੱਕ ਮੰਨੇ ਜਾ ਰਹੇ ਨੇ। ਇਸ ਪਿਆਰੇ ਜੋੜੇ ਨੇ ਦੋ ਹਜ਼ਾਰ ਤੇਈ ਦੇ ਵਿੱਚ ਵਿਆਹ ਰਚਾਇਆ ਸੀ, ਜਿਸ ਤੋਂ ਬਾਅਦ ਅਕਸਰ ਇੱਕ ਦੂਜੇ ਤੇ ਪਿਆਰ ਦੀ ਵਰਖਾ ਦੀਆਂ ਤਸਵੀਰਾਂ ਜਿਹੜੀ ਕਿ ਕਰਦੇ ਨਜ਼ਰ ਆਉਂਦੀਆਂ ਸਨ। Raghav Chadha ਦੀਆਂ ਮੁਸ਼ਕਲਾਂ ਉਦੋਂ ਵਧੀਆਂ ਜਦੋਂ ਇਹਨਾਂ ਨੂੰ ਅੱਖਾਂ ਦੀ ਬਿਮਾਰੀ ਹੋ ਜਾਂਦੀ ਹੈ, ਇੱਕ ਗੰਭੀਰ ਬਿਮਾਰੀ ਹੋ ਜਾਂਦੀ ਹੈ। ਨਿੱਜੀ ਜ਼ਿੰਦਗੀ ਵਿੱਚ ਚੁਣੌਤੀਆਂ ਦਾ ਸਾਹਮਣਾ ਇਸ ਬਿਮਾਰੀ ਨੂੰ ਲੈ ਕੇ ਇਹਨਾਂ ਨੂੰ ਕਰਨਾ ਪੈਂਦਾ ਹੈ। ਦੱਸਦੇ ਕਿ ਪਰਿਣਤੀ ਦੇ ਰਾਜਨੇਤਾ Raghav Chadha ਦੀ ਬ੍ਰਿਟੇਨ 'ਚ ਅੱਖਾਂ ਦੀ ਵੱਡੀ ਸਰਜਰੀ ਹੋਈ ਹੈ ਅਤੇ ਜੇਕਰ ਉਹਨਾਂ ਦਾ ਇਲਾਜ ਸਮੇਂ ਸਿਰ ਨਾ ਹੁੰਦਾ ਤਾਂ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵੀ ਖਤਮ ਹੋ ਸਕਦੀ ਸੀ। ਦਿੱਲੀ ਦੇ ਮੰਤਰੀ ਸੌਰਭ ਭਾਰਦਵਾਜ ਨੇ ਖੁਲਾਸਾ ਕੀਤਾ ਹੈ ਕਿ ਪਾਰਟੀ ਦੇ ਸੀਨੀਅਰ ਨੇਤਾ ਤੇ ਰਾਜ ਸਭਾ ਮੈਂਬਰ Raghav Chadha ਚੋਣਾਂ ਦੌਰਾਨ ਪ੍ਰਚਾਰ ਪ੍ਰੋਗਰਾਮ 'ਚ ਮੌਜੂਦ ਨਜ਼ਰ ਨਹੀਂ ਆਏ, ਜਿਸ ਤੋਂ ਬਾਅਦ ਉਹਨਾਂ ਦੀ ਅੱਖਾਂ ਦੀ ਆਪਰੇਸ਼ਨ ਦੀ ਖਬਰ ਹੈ ਜੋ ਕਿ ਸਾਹਮਣੇ ਆਉਂਦੀ ਹੈ। ਉਹਨਾਂ ਕਿਹਾ ਹੈ ਕਿ ਰਾਘਵ ਆਪਣੀ ਅੱਖ ਦੀ ਸਰਜਰੀ ਲਈ ਇਸ ਸਮੇਂ ਯੂਕੇ ਦੇ ਵਿੱਚ ਨੇ। ਉਹਨਾਂ ਇਹ ਵੀ ਦੱਸਿਆ ਹੈ ਕਿ ਉਸ ਦੀ ਸਮੱਸਿਆ ਬਹੁਤ ਜ਼ਿਆਦਾ ਗੰਭੀਰ ਹੈ, ਅੰਨ੍ਹਾਪਨ ਹੋ ਸਕਦਾ ਹੈ। ਮੈਨੂੰ ਲੱਗਦਾ ਹੈ ਕਿ ਜਿਵੇਂ ਉਸ ਦਾ ਇਲਾਜ ਹੋਵੇਗਾ ਉਹ ਜਲਦ ਵਾਪਸ ਆਉਣਗੇ ਅਤੇ ਸਾਡੇ ਨਾਲ ਮੁਹਿੰਮ ਦੇ ਵਿੱਚ ਸ਼ਾਮਲ ਹੋਣਗੇ। ਦੱਸ ਦਈਏ ਕਿ Raghav Chadha ਨੇ ਚੌਵੀ ਸਤੰਬਰ ਨੂੰ ਉਦੈਪੁਰ ਦੇ ਵਿੱਚ ਸ਼ਾਨਦਾਰ ਵਿਆਹ ਪਰਿਨੀਤੀ ਦੇ ਨਾਲ ਕਰਵਾਇਆ ਸੀ, ਜਿਸ ਤੋਂ ਬਾਅਦ ਉਹ ਅਕਸਰ ਵਿਵਾਦਾਂ ਦੇ ਵਿੱਚ ਘਿਰੇ ਰਹੇ ਸਨ। ਸੋਸ਼ਲ ਮੀਡੀਆ ਤੇ ਕਾਫੀ ਉਹਨਾਂ ਦੀਆਂ ਤਸਵੀਰਾਂ ਸਾਂਝੀਆਂ ਹੋ ਰਹੀਆਂ ਸਨ। ਪਰ ਹੁਣ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੇ ਵੱਡੀ ਰੈਲੀਆਂ ਦੇ ਵਿੱਚ Raghav Chadha ਦੀ ਗੈਰ ਮੌਜੂਦਗੀ ਸਵਾਲੀਆ ਨਿਸ਼ਾਨ ਖੜੇ ਕਰਦੀ ਸੀ। ਪਰ ਹੁਣ ਜੋ ਖਬਰ ਸਾਹਮਣੇ ਆਉਂਦੀ ਹੈ, ਇਹ ਆਉਂਦੀ ਹੈ ਕਿ Raghav Chadha ਅੱਖਾਂ ਦੀ ਬਿਮਾਰੀ ਤੋਂ ਪੀੜਤ ਨੇ, ਜਿਸ ਦਾ ਇਲਾਜ ਕਰਵਾਉਣ ਦੇ ਲਈ ਉਹ ਯੂਕੇ ਗਏ ਨੇ।